ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਹੋਰ ਠੀਕ ਹੋ ਬਾਈ? ਬੂਟੇ?
ਬਹੁਤ ਵਧੀਆ ਬਾਈ।
ਤੇ ਬੂਟੇ, ਮੁੱਲ ਬਾਈ ਪਹਿਲਾਂ ਵੀ ਜਾਇਜ਼ ਹੁੰਦੇ, ਅੱਜ ਵੀ ਜਾਇਜ਼ ਹੀ?
ਜਾਇਜ਼ ਹੀ ਹੁੰਦਾ ਬਾਈ, ਆਪਣੇ ਮੁੱਲ ਸਾਰਾ ਮਾਲ ਵਿਕਦਾ, ਜਾਇਜ਼ ਮੁੱਲਾਂ ਤੇ ਵਿਕਿਆ ਬਾਈ ਆਪਣਾ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬਾਈ ਬੂਟਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਬਾਈ, ਕੈਂਚੀ 8 ਕਿਲੋਮੀਟਰ ਹੈਗੀਆਂ, ਤਪਾ 4 ਕਿਲੋਮੀਟਰ ਹੈਗੇ ਆਪਣੇ ਕੋਲ।
ਕੰਟੈਕਟ ਨੰਬਰ ਬੋਲ ਦਿਓ।
9803284449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬੂਟੇ, ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ ਬਾਈ।
ਹਾਂ, ਜਰਸੀ ਤੋਂ ਕਰਦੇ ਬਾਈ।
ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ ਬੈੜ ਸੂਈ ਆ, ਕੱਲ 12 ਵਜੇ ਸੂਈ ਆ ਗਈ।
12 ਵਜੇ?
ਹਾਂ ਬਾਈ।
ਠੀਕ ਆ। ਤੇ ਕੱਦ ਦੀ ਗੱਲ ਕਰੀਏ, ਦਰਮਿਆਨਾ?
ਹਾਂ। ਕੱਦ ਦਰਮਿਆਨਾ ਬਾਈ, ਹਾਂ।
ਹਾਂ, ਤੇ ਕਦੋਂ ਸੂਈ ਆ? ਕੱਲ ਸੂਈ ਆ?
ਕੱਲ ਸੂਈ ਆ ਬਾਈ 12 ਵਜੇ।
ਠੀਕ ਹੈ ਬਾਈ।
ਬੌਲੇ ਚ ਹੀ ਆ ਹੁਣ ਤਾਂ ਬੱਸੀ।
ਤੇ ਕਿੰਨਾ ਕੁ ਬੋਲਾ ਕੱਢਿਆ ਬੂਟੇ ਫਿਰ?
ਬਾਈ ਬੌਲਾ ਹੈਗਾ 10 ਕਿਲੋ ਹੁਣ ਤਿਆਰ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ?
ਉਹ ਕੋਈ ਚੋਲੇ ਵੀਰੇ, ਬੌਲਾ ਹੀ ਆ ਹੁਣ ਤਾਂ।
ਠੀਕ ਆ ਬਾਈ, ਕਹਿੰਦਾ ਮੈਂ ਤਸੱਲੀ ਕਰ ਸਕਦੇ ਬਾਈ।
ਠੰਡੀ ਸੀਲ ਬਾਈ ਵਾਧੂ ਲੈ।
ਤੇ ਲੇਵਾ ਆਪਾਂ ਚੈੱਕ ਕਰਵਾਉਣੇ, ਬੜਾ ਸੋਹਣਾ ਥਣ ਹੈਗਾ ਬੂਟੇ, ਹਨਾ?
ਥਣ ਬੜਾ ਸੋਹਣਾ ਲੱਗਿਆ ਬਾਈ ਥਣ।
ਕਿਆ ਬਾਤ ਆ, ਥਣਾਂ ਦਾ ਸਾਈਜ਼, ਲੇਵਾ ਫਿਟਿੰਗ ਵਾਲਾ। ਬਾਕੀ ਟਾਈਮ ਥੋੜਾ ਹੁੰਦਾਗਾ, ਮੰਨ ਕੇ ਚਲੋ 1 ਵਜੇ ਦਾ ਟਾਈਮ ਹੁੰਦਾਗਾ, ਸ਼ਾਮ ਤੱਕ ਵਧੀਆ ਤਿਆਰ ਹੋ ਜਾਊਗਾ।
ਹਾਂ, ਵਧੀਆ ਹੋ ਜੂ ਬਾਈ ਤੇ ਬਰੀਡ ਬਰੀਡ ਮੂੰਹ ਦੇਖ ਬਾਈ, ਦੇਖ।
ਹੂੰ, ਲੈ ਜਰਸੀ ਆ ਗਿਆ ਨਗੀਨਾ ਕਿ ਨਹੀਂ?
ਜਾ ਦੇਖ। ਹਾਂ, ਦੇਖ ਬੱਚਾ ਤਾਂ ਬੱਸੀ ਹੁੰਦੀ, ਦੇਖ ਬਾਈ ਕਿੰਨੀ ਸੋਹਣੀ ਲੱਗਣੀ ਸੀ।
ਫੇਸ ਬੋਡੀ। ਹੂੰ, ਸਹੀ ਗੱਲ ਆ, ਬੱਚਾ ਨਾ ਮਗਰ ਬੱਸਾ ਆ ਗਿਆ ਕਰਮ ਵਾਲੀ ਦੇ।
ਹਾਂ, ਬਹੁਤ ਸੋਹਣੀ ਬੈੜ ਆ ਬਾਈ।
ਤੇ ਜੇ ਕਿਤੇ ਬੱਸੀ ਹੁੰਦੀ ਤਾਂ ਕਿਆ ਬਾਤ ਸੀ।
ਹਾਂ ਬਾਈ।
ਖੋਲੀ ਬੂਟਾ, ਤੋਰੀ ਮਾੜੀ ਜੀ ਬਾਈ। ਬਾਕੀ ਵੇਲ ਬੂਲ ਬਾਈ ਬਹੁਤ ਆ।
ਵੇਲ ਤਾਂ ਲੰਬੀ ਤਾਂ ਬਹੁਤ ਆ ਬਾਈ।
ਲੰਮੇ ਲੰਮੇ ਫੁੱਲ ਆ।
ਹਾਂ, ਥਾਂ ਲੇਵਾ ਚੰਗਾ ਲੱਗਿਆ ਬਾਈ।
ਤੇ ਕੱਦ ਆ ਗਿਆ ਕਰਮ ਵਾਲੇ ਦਾ ਦਰਮਿਆਨਾ। ਬੂਟੇ, ਕਿੰਨਾ ਦੁੱਧ ਪਾਇਆ ਬਾਈ ਇਹਦਾ?
ਦੁੱਧ ਬਾਈ ਮਾਲਕ ਦੱਸ ਰਹੇ ਸੀ ਕਿ ਕਹਿੰਦੇ ਵੀ 15 ਕਿਲੋ ਸੂਆ ਦੂਜੇ ਆਹ ਆਪਣਾ 15 ਕਿਲੋ ਚੋਇਆਗਾ ਪਹਿਲੇ ਸੂਏ।
ਠੀਕ ਆ। ਤੇ ਐਤਕੀ ਫਿਰ ਕਿੰਨੀ ਉਮੀਦ ਆ ਬੂਟੇ?
ਇਹ ਸੇਵਾ ਦੇ ਵਿੱਚ ਧੱਕਾ ਬਾਈ ਹਨਾ, ਦੁੱਧ 18 ਕਿਲੋ ਵੀ ਪਾ ਸਕਦੀ ਆ।
ਬਾਕੀ ਕੁਆਲਿਟੀ ਬਹੁਤ ਆ ਹਨਾ?
ਹੈ, ਕੁਆਲਿਟੀ ਦੇਖ ਜਮਾ ਜ਼ਿਆਦਾ ਬਾਈ।
ਕੁਆਲਿਟੀ ਬਹੁਤ ਆ। ਨਿੱਕਾ ਜਿਹਾ ਮੂੰਹ ਆ ਕਰਮ ਵਾਲੀ ਦਾ, ਜਮਾ ਛੋਟੇ ਜਿਹੇ ਮੂੰਹ ਵਾਲੀ ਆ ਗਈ।
ਹਾਂ, ਥਣ ਲੇਵਾ ਦੇਖ ਬਾਈ ਕਿਵੇਂ ਆ।
ਤੇ ਲੇਵਾ ਦੇਖੋ, ਪੰਡ ਵਾਲਾ ਲੇਵਾ ਕਰਮ ਵਾਲੀ ਦਾ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਦੇਖੋ, ਇੱਕ ਨੰਬਰ ਥਣ ਆ ਗਿਆ।
ਦੇਖ। ਹਾਂ, ਲੰਬਾ ਲੰਬਾ ਥਣ ਲੱਗਿਆ ਸੋਹਣਾ ਬਹੁਤ।
ਹੱਥੀਂ ਚੋਲਿਓ, ਮਸ਼ੀਨ ਤੇ ਚੋਲਿਓ।
ਜਿਵੇਂ ਮਰਜ਼ੀ ਆ ਦੇ ਲੈ ਬਾਈ, ਇੱਥੇ ਖੜਾ ਕੇ ਲੈ।
ਹੂੰ, ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖੋ।
ਲੈ ਧਾਰਾਂ ਮਾਰ ਦਿੰਦੇ।
ਕਿਆ ਬਾਤ ਆ ਯਾਰ। ਇੱਥੇ ਬਾਈ ਧਾਰਾਂ ਮਾਰਨ ਲੱਗ ਲੈ ਬਾਈ ਵਿਹੜੇ 'ਚ।
ਲੈ ਬਾਈ ਰੱਸਾ ਛੱਡ ਕੇ ਮਾਰ ਦੇ ਯਾਰ ਲੈ।
ਲੈ ਰੱਸਾ ਵੀ ਛੱਡਤਾ, ਠੰਡੀ ਠੰਡੀ।
ਨਹੀਂ, ਰੱਸੇ ਤੇ ਖੜੀ ਹੈ, ਜਿਵੇਂ ਕੋਈ ਮਰਜ਼ੀ ਭੱਜ ਨਹੀਂ ਬਾਈ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਹੈ,
ਤੇ ਮੁੱਲ ਬੂਟੇ ਦਾ
ਮੁੱਲ ਬਾਈ ਇਹ ਲੈਣ ਦੇਣੀ ਕਰਦੀ ਐ,
ਕਰ ਦੋ।
56,000 ਦੀ ਦੇ ਦਾਂਗੇ ਬਾਈ।
56 ਦੀ?
ਹਾਂ ਬਾਈ, 56,000 ਦੀ ਦੇ ਦਾਂਗੇ।
ਚੱਕੋ ਬਾਈ, ਲੈਣ ਲੈਣ ਦੇਣ ਮੁੱਲ ਹੀ ਬਾਈ ਕਹਿੰਦਾ 56,000 ਰੁਪਏ ਦੀ ਆਪਾਂ ਅੱਜ ਵੈੜ ਦੇ ਦਿਆਂਗੇ। ਬਾਕੀ ਥੋੜਾ ਘਣਾ ਮਾਣ ਤਾਣ ਬੂਟੇ
ਕਰ ਦਾਂਗੇ ਬਾਈ, ਕੋਈ ਗੱਲ ਨਹੀਂ, ਮਾਣ ਤਾਣ ਕਰਦੇ ਅੱਗੇ ਵੀ ਆਪਾਂ ਕਰ ਦਿੰਦੇ ਵਧੀਆ।
ਠੀਕ ਆ ਬਾਈ। ਹੂੰ, ਤੇ ਧਾਰਾਂ ਬੂਟੇ ਦੀਆਂ ਮਾਰੋਗੇ?
ਮਾਰ ਦਿੰਦੇ ਮੜਾ, ਨਿਆਣਾ ਪਾ ਦਿੰਦੇ, ਕੋਈ ਨਹੀਂ, ਨਿਆਣਾ ਪਾਤਾ।
ਲੈ ਬਾਈ, ਠੰਡੀ ਠੰਡੀ ਦੇਖੋ ਯਾਰ, ਬਿਨਾਂ ਬੱਚੇ ਦੀ ਨਿਆਣਾ ਪਾਤਾ ਹਨਾ।
ਠੰਡੀ ਸੀਲ ਬਹੁਤ ਆ ਬਾਈ, ਬੱਚਾ ਲਾਉਣਾ ਬੱਚਾ ਲਾ, ਜੇ ਐਂ ਚਕਾਉਣਾ ਐਂ ਚਕਾ, ਬੱਚਾ ਲਾਉਣਾ ਤਾਂ ਵੀ ਨਹੀਂ ਕੋਈ ਚੱਕਰ।
ਹੂੰ,
ਕਿਉਂ ਕੱਲ ਦਾ ਸੂਈ ਆ ਬਾਈ।
ਸਹੀ ਗੱਲ ਆ ਬਾਈ।
ਲੈ ਬਾਈ,
ਲੈ ਬਾਈ, ਗੁੱਥਿਆਂ ਭਰਦੀ ਆ ਬੂਟਾ ਧਰਤੀ ਚ ਕਿ ਨਹੀਂ?
ਹਾਂ ਬਾਈ।
ਕਿਆ ਬਾਤ ਆ ਬਾਈ।
ਲੈ ਬਾਈ, ਜਮਾਂ ਬੌਲਾ ਦੇਖ।
ਨਿਰਾ ਗਾੜਾ ਜਮਾ ਪੀਲਾ ਬੋਲਾ ਮਾਰਦੀ ਆ ਨਿਰਾ।
ਲੈ ਲੈ ਬਾਈ।
ਜੱਕ ਵਰਗਾ ਬੋਲਾ ਗਾ। ਬਾਕੀ ਧਾਰਾਂ ਧੁਰਾਂ ਦੇਖੋ ਬਾਈ, ਕਿਆ ਬਾਤ ਆ। ਹਜੇ ਤਾਂ ਪਸਮਾ ਨਹੀਂ ਕਰਾਇਆ, ਬੱਚਾ ਨਹੀਂ ਲਾਇਆ ਕਰਮ ਵਾਲੇ ਨੇ, ਸਿੱਧਾ ਨਿਆਣਾ ਪਾ ਕੇ ਧਾਰਾਂ ਮਾਰ।
ਹਾਂ, ਪਸਮਾਨ ਕਰਾ ਮੈਂ ਤਾਂ ਨਹੀਂ ਮੈਂ ਦਿਖਾਈ ਆ। ਠੰਡੀ ਸੀਲ ਵਾਲੀ ਆ ਬਾਈ, ਐ ਗੱਲ ਆ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਵੀਰ ਨੇ ਦਾ 56,000 ਰੁਪਇਆ ਰੱਖਿਆ।
ਠੰਡੀ ਸੀਲ ਬਸ ਹੀ ਵੇਖਦਾ ਠੰਡਾ। ਹਾਂ,
ਅੱਗੇ ਬੂਟੇ 2 ਨੰਬਰ ਤੇ
ਦੂਜੇ ਨੰਬਰ ਤੇ ਬਾਈ ਆ ਏਆਰ ਸ਼ਹਿਰ ਗਾਂ ਗਈ, ਮਗਰ ਬੱਸੀ ਆ।
ਐਰ ਸੈਰ।
ਅੱਜ 25 ਦਿਨ ਬਾਈ ਸੂਈ ਨੂੰ ਹੋ ਗਈ।
ਬੂਟਾ ਬੱਚਾ ਮਗਰ ਵੱਛੀ ਆ ਗਈ।
ਬੱਸੀ ਆ, ਪਲੀ ਹੋਈ ਆ ਬਾਈ, ਬੱਸੀ ਕਾਲੇ ਦੁੱਧ ਨੇ ਵਧੀਆ ਪਾਲੀ ਹੋਈ ਆ।
ਮੈਂ ਕਹਣਾ ਜਮਾ ਪਲੀ ਵਿਆ, ਅਸਲ ਚੰਗੀ ਖੁਰਾਕ ਤੇ ਪਲੀ ਵੀ ਆ।
ਚੰਗੀ ਖੁਰਾਕ ਆ ਬਾਈ, ਖੁਰਾਕ ਪਾਉਂਦੇ ਸੀ ਉਹ ਬਾਈ, ਕਹਿੰਦਾ ਸੀ ਖੁਰਾਕ ਪਾ ਕੇ ਦੁੱਧ, ਹਾਂ ਖੁਰਾਕ ਦੇ ਵਿੱਚ ਦੁੱਧ ਪਾ ਕੇ ਫੇਰ ਪਿਆਉਂਦੇ ਸੀ ਬਾਈ।
ਬੱਚਾ ਦੱਸਦਾ ਨਾ। ਵੱਡੀ ਵੱਡੀ ਦੇਖੋ ਬਾਈ,
ਵੱਡੀ ਬੱਸੀ ਬਹੁਤ ਆ, ਦੁੱਧ ਇਹਦੇ ਥੱਲੇ ਬਾਈ ਅੱਜ 18 ਕਿਲੋ ਆ।
ਜੇ ਕੋਈ ਤਸੱਲੀ ਕਰਨੀ ਚਾਹੁੰਦਾ
ਤਸੱਲੀ ਕਰੇ ਕਿ ਉਸ ਮਰਜ਼ੀ ਕਰੇ ਬਾਈ, 18 ਕਿਲੋ ਦੁੱਧ ਚੋ ਕੇ ਲੀਟਰ ਪਾ ਕੇ ਲੈ ਕੇ ਜਾਓ।
ਬਾਈ ਕਹਿੰਦਾ ਭਾਵੇਂ ਬਾਈ 2 ਟਾਈਮ ਚਵਾਈ ਕਰ ਲਿਓ, ਭਾਵੇਂ 4 ਟਾਈਮ ਕਰ ਲਿਓ। ਤੇ ਬੂਟੇ ਠੰਡੀ ਸੀਲ ਫੁੱਲ।
ਠੰਡੀ ਸੀਲ ਦੇ ਬਾਈ, ਲੈ ਲੈ ਬਾਈ, ਆਹ ਲੈ ਲੈ, ਲੈ ਕਿੱਥੇ ਮਰਜ਼ੀ ਹੱਥ ਜਿਹੜੀ ਲਾ ਲੈ ਬਾਈ, ਕਿਵੇਂ ਮਰਜ਼ੀ ਆ ਲੈ।
ਲੈ ਯਾਰ ਬਾਈ, ਪੈਰ ਪੂਰ ਵੀ ਫੜੀ ਜਾਂਦਾ, ਕੋਈ ਕਰਮ ਵਾਲੇ ਨੂੰ ਦਿੱਕਤ ਨਹੀਂ। ਠੰਡੀ ਠੁੰਡੀ ਦੇਖੋ ਫੁੱਲ ਆ ਗਈ।
ਠੰਡੀ ਦਾ ਆਪਾਂ ਪਸ਼ੂ ਠੰਡੇ ਹੀ ਲਿਆਉਂਦੇ ਆ ਬਾਈ।
ਸਹੀ ਗੱਲ ਆ ਬਾਈ।
ਹਾਂ, ਤਾਰਾਂ ਲੈ ਮਾਰ ਇੰਨਾ ਵੀਰੇ, ਨਾ ਲੋੜ ਹੀ ਬੱਸੀ ਦੀ ਬਾਈ।
ਤੇ ਬੂਟੇ ਧਾਰਾਂ ਮਾਰੀ ਦੇ, ਮੈਂ ਤਾਂ ਕਹਿਣਾ ਪਹਿਲਾਂ ਬੱਚਾ ਲਾਉਣ ਦੀ ਲੋੜ ਹੀ ਨਹੀਂ। ਬੂਟੇ ਵੱਛੀ ਵਾਲੀ ਕਮਾਲ ਦੀ ਆ ਗਈ ਜਰਾ ਨਾ।
ਬੱਸੀ ਜਿਹੜੇ ਪਾਲ ਲਈ ਨਾ ਬਾਈ, ਥੋੜੇ ਚਿਰ ਚ ਕਿੰਨੇ ਰੁਪਈਆਂ ਦੀ ਬਣ ਜਾਣੀ ਇਹ ਯਾਰ।
ਮਾਂ ਨਾਲੋਂ ਵੀ ਦੁੱਗਣੀ ਤਿੱਗਣੀ ਬਰੀਡ ਆ ਵੱਛੀ ਹੈ ਨਾ।
ਸਾਰ ਬੱਸੀ ਆ ਪੂਰੀ ਚੰਗੀ।
ਸਹੀ ਗੱਲ ਆ। ਐ ਲਾ ਲਓ ਵੀ ਕੋਈ ਕੀਮਤ ਨਹੀਂ ਰਹਿਣੀ ਵੱਛੀ ਦੀ ਤਿਆਰ ਹੋਈ ਦੀ।
ਹੂੰ ਲੈ ਬਾਈ
ਤੇ ਧਾਰਾਂ ਬਾਈ ਆਪਾਂ ਸਾਨੂੰ ਚੈੱਕ ਕਰਾਇਆ ਨਾ, ਬਾਈ ਨੇ ਕੋਈ ਪਸਮਾ ਨਹੀਂ ਕਰਾਇਆ, ਕੋਈ ਬੱਚਾ ਨਹੀਂ ਲਾਇਆ।
ਲੈ।
ਲੈ ਬੂਟਾ ਮਾਰ ਦੇ ਧਾਰਾਂ। ਕਿਆ ਬਾਤ ਆ। ਚੋਣ ਚਵਾ ਦੇਖੋ ਬਾਈ, ਮੋਟਾ ਮੋਟਾ ਚੋਣ ਚਵਾ ਆ ਗਿਆ। ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ, ਕੋਈ ਬੱਚਾ ਨਹੀਂ ਲਾਇਆ। ਬਾਕੀ ਜਿਹੜਾ ਲੇਵਾ ਲੱਗਿਆ ਵਾ ਨਾ ਇਹਨੂੰ, ਮੈਂ ਕਹਿਣਾ ਪਾਂਡੀ ਲਾਈ ਫਿਰਦੀ ਆ ਕਰਮ ਵਾਲੀ।
ਹਾਂ ਬਾਈ, ਟਾਈਮ ਵੀ ਕੀ ਹੋਇਆ ਦੇਖ ਲਾ।
ਕਿੰਨਾ ਕੁ ਦੇ ਦੂ ਬੂਟੇ ਦੁੱਧ?
ਹੈ ਦੁੱਧ ਦਾ ਬਾਈ ਆਪਣੇ ਕੋਲ ਹੁਣ ਆਇਆ ਪਰਸੋਂ ਦੀ ਆਈ ਹੋਈ ਆ, ਦੁੱਧ ਦਾ ਆਪਾਂ 20 ਤੋਂ ਬਾਹਰ ਚ ਪਾ ਦਾਂਗੇ ਜੇ 2-4 ਦਿਨ ਖੜ ਗਈ ਬਾਈ।
ਕਿੰਨਾ ਦੁੱਧ? ਠੀਕ ਆ। ਨਾੜਾਂ ਨੂੜਾਂ ਦੇਖੋ, ਥਣ ਦੇਖੋ, ਗੁਲਾਬੀ ਥਣ।
ਹਾਂ ਦੇਖ ਬਾਈ, ਐ ਫਸ ਜਾਂਦੀ ਆ ਬਾਈ, ਕੀ ਗੱਲਾਂ ਕਰਦੇ।
ਤੇ ਸ਼ਾਮ ਤੱਕ ਬਾਈ ਬਾਲਟੀਆਂ ਸਾਰੀਆਂ ਕੱਢੂਗੀ, ਫਸ ਕੇ ਬਾਈ ਕਹਿੰਦਾ ਖੜ ਜਾਣੀ ਆ।
ਹਾਂ
ਐਰ ਸੈਰ ਬਰੀਡ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ, ਲੰਮੀ ਪਲੀ ਸਮੀ, ਮੈਂ ਕਹਿਣਾ ਕਿਆ ਬਾਤ ਆ। ਅਸਲ ਐ ਲਾ ਲਾ ਵੀ ਬਰੀਕੀ ਅੰਗ ਚ ਵੈੜ ਆ ਸਾਰੀ।
ਹਾਂ, ਬਰੀਕੀ ਚ ਆਪਣੇ ਕੋਲ ਤਾਂ ਬਾਈ ਐ ਮਤਲਬ ਅਸਲੀ ਹੁੰਦਾ, ਚੰਗੀ ਚੀਜ਼ ਹੀ ਲਿਆਉਂਦੇ ਆ, ਮਾੜੀ ਤਾਂ ਲਿਆਉਣੀ ਨਹੀਂ ਯਾਰ। ਚੰਗੀ ਚੀਜ਼ ਵਿਕਦੀ ਆ। ਹੁਣ ਤੂੰ ਕੱਲ ਵੀਡੀਓ ਪਾ ਕੇ ਸਭ ਵਿਕ ਗਈਆਂ ਬੈੜਾਂ ਬਾਈ, ਚੰਗੀਆਂ ਨੇ ਉਹਦਾ ਬੰਦੇ ਫੋਨ ਲਾ ਕਹਿ ਕੇ ਬਾਈ ਠੀਕ ਆ, ਜਿਹੜੀ ਕਹੇ ਤਾਂ ਉਹੀ ਚੀਜ਼ ਆ।
ਸਹੀ ਗੱਲ ਆ ਬਾਈ। ਲੈ ਫੇਸ ਵਗੈਰਾ ਚੈੱਕ ਕਰੋ, ਛੋਟਾ ਛੋਟਾ ਕੰਨ ਆ ਗਿਆ ਕਰਮ ਵਾਲੀ।
ਹਾਂ ਦੇਖ ਬਾਈ,
ਅਸਲ ਬੂਟੇ ਲਾਲੀ ਜਾ ਵੈੜ ਆ ਨਾ।
ਲਾਲੀ ਜਾ ਬਾਈ, ਬਾਹਲੀ ਚੰਗੀ ਬੈੜਾ।
ਸਹੀ ਗੱਲ ਆ। ਚਮਕ ਦਮਕ ਦੇਖੋ ਵੈੜ ਚ, ਪਲੀ ਪੁਲੀ ਵੀ ਦੇਖੋ।
ਹਾਂ ਦੇਖ, ਪਲੀ ਪਲੀ ਬਹੁਤ ਆ ਬੈੜਾ।
ਮੈਂ ਕਹਿਣਾ ਤੁਰਦੀ ਆ, ਆਪਾਂ ਕਹੀਏ ਸਾਨ੍ਹਾਂ ਵਾਲੀ ਚਾਲ।
ਲੈ ਹਾਂ ਦੇਖ,
ਕਿਆ ਬਾਤ ਆ, ਮਲ ਕੇ ਤੁਰਦੀ ਆ ਪੂਰਾ। ਤੇ ਜਿਹੜਾ ਬੱਚਾ ਬਾਈ ਉਹ ਵੀ ਐ ਮੰਨ ਲਓ ਤਿਆਰ ਆ ਨਾਲ।
ਤਿਆਰ ਆ ਬੱਚਾ, ਮਗਰੀ ਤਿਆਰ ਆ ਬਾਈ।
ਨਹੀਂ ਓਡਾ ਬੱਚਾ ਦੇਖ ਲਓ, ਸਾਂਭਣ ਨੂੰ ਕਿੰਨਾ ਟਾਈਮ ਲੱਗ ਜਾਂਦਾ।
ਜੇ ਬੰਦੇ ਨੇ ਫੀਡ ਤੇ ਬੱਸੀ ਪਾ ਲਿਆ, ਦਿਨਾਂ 'ਚ ਤਿਆਰ ਆ ਬਾਈ ਤਾਂ।
ਬੂਟੇ ਦੱਸਦੀ ਆ ਖੁਰਾਕ ਖਾਂਦੀ ਹੈ ਨਾ ਵੱਛੀ।
ਹਾਂ ਹਾਂ, ਇਹੋ ਜਿਹੀਆਂ ਬੱਸੀਆਂ ਖੀਰੀਆਂ ਸੂੰਦੀਆਂ ਫਿਰ ਜੋ ਪਲੀਆਂ ਹੁੰਦੀਆਂ।
ਸਹੀ ਗੱਲ ਆ ਬਾਈ। ਤੇ ਮੁੱਲ ਦੱਸ ਫਿਰ ਬੂਟੇ, ਲੈਣ ਦੇਣੀ ਕਰਦੇ।
ਇਹਦਾ ਵੀ ਲੈਣ ਦੇਣ ਬਾਈ 58,000 ਦੀ ਦੇ ਦਾਂਗੇ ਯਾਰ ਟੋਟਲ ਯਾਰ, ਦੇਖਿਓ 58 ਦੀ ਦੇ ਦਾਂਗੇ।
ਹਾਂ, ਟੋਟਲੀ ਚੱਕੋ ਬਾਈ 58,000 ਦੀ ਇਹ ਦੇ ਦਿਆਂਗੇ ਬਾਈ। ਕਹਿੰਦਾ ਚੱਕੋ, ਮਾਨਦਾਨ ਮੌਕੇ ਤੇ ਜ਼ਰੂਰ ਹੋ ਜਾਊਗਾ ਥੋੜਾ ਘਣਾ ਜਿਹੜਾ ਆਊਗਾ ਵੀਰ। ਬੱਚਾ ਵੀ ਬੜਾ ਚੰਗਾ ਆ ਗਿਆ ਮਗਰ ਕਰਮ ਵਾਲੀ ਦੇ। ਤੇ ਬੂਟੇ ਅੱਗੇ ਆਪਾਂ ਦਿਖਾਉਣੇ ਆ ਬਾਈ 3 ਨੰਬਰ ਤੇ ਗੱਭਣ ਆ ਗਈ। ਕਿਹੜਾ ਸੂਆ?
ਇਹ ਗੱਬਣ ਆ ਬਾਈ, ਇਹ ਦੂਜਾ ਸੂਆ ਸੂ ਵੀਰੇ, ਕੱਚੀ ਦਾ ਬਸ ਹਫਤਾ ਇੱਕ ਦਿਨ ਰਹਿ ਗਿਆ ਬਾਈ ਯਾਰ।
ਕਿਹੜਾ ਸੂਆ? ਕਿੰਨੇ ਟਾਈਮ ਦੀ ਕੱਚੀ ਆ? ਹਫਤੇ ਦੀ ਕੱਚੀ।
ਹਾਂ ਦੁੱਧ ਬਾਈ ਪਾਇਆ ਹੋਇਆ 17-18 ਕਿਲੋ ਆਰਾਮ ਨਾਲ ਦੁੱਧ ਪਾਇਆ ਹੋਊਗਾ।
ਕਿੰਨਾ ਦੁੱਧ ਪਾਇਆ ਵਾ? ਤੇ ਲੇਵਾ ਲੂਵਾ ਦੇਖੋ ਬਾਈ, ਬੜਾ ਫੀਟਿੰਗ ਵਾਲਾ ਹਨਾ।
ਲੇਵਾ ਦੇਖ ਬਾਈ। ਲੈ।
ਕਿਆ ਬਾਤ ਆ, ਬਲ ਢਿੱਲਾਂ ਬਹੁਤ ਪਈਆਂ ਬਾਈ, ਹਫਤੇ ਦੀ ਕੱਚੀ ਆ।
ਹਫਤੇ ਕੁ ਦੀ ਕੱਚੀ ਆ ਬਾਈ।
ਤੇ ਥਣਾਂ ਦਾ ਸਾਈਜ਼ ਦੇਖੋ, ਇੱਕ ਨੰਬਰ ਥਣ ਹੈਗਾ, ਚਾਰ ਥਣ ਗੁਲਾਬੀ ਥਣ ਬੜਾ ਚੰਗਾ, ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ।
ਇੱਕ ਨੰਬਰ ਆ ਬਾਈ, ਕੱਲਾ ਕੱਲਾ ਥਣ ਹੈਗਾ। ਲੰਬੀ ਬਹੁਤ ਆ, ਕੱਦ ਬਹੁਤ ਆ ਬਾਈ ਬੈੜ ਦਾ।
ਲੰਮੇ ਲੰਮੇ ਫੁੱਲ ਆ, ਕਾਲੇ ਰੰਗ ਚ ਆ ਗਈ, ਜਮਾਂ ਪਿਓਰ ਕਾਲੀ ਆ ਗਈ।
ਜਮਾ ਸਾਹ ਕਾਲੇ ਚ ਆ ਬਾਈ।
ਤੇ ਖੋਲ ਦੇ ਬੂਟੇ, ਲੰਮੀ ਲੰਮੀ ਬੇਲ ਬੂਲ।
ਦੁੱਧ ਮੈਨੂੰ ਇੰਨਾ ਕੁ ਪਤਾ ਬਾਈ, 20 ਤੋਂ ਬਾਹਰ ਪਾਉਣਾ ਇੱਕ ਬੈੜ ਨੇ।
ਠੀਕ ਹੈ ਬਾਈ।
ਪਲੀ ਹੋਈ ਆ ਬੈੜ।
ਮੈਂ ਕਹਣਾ ਬਾਈ ਤੁਰਦੀ ਦੇਖ ਤੂੰ,
ਲੈ।
ਤੋਰੇ ਤੋਂ ਹੀ ਪਤਾ ਲੱਗ ਜਾਂਦਾ।
ਤੋਰੇ ਤੋਂ ਹੀ ਪਸ਼ੂ ਦਾ ਪਤਾ ਲੱਗ ਜਾਣਾ, ਤੋਰਾ ਹੁੰਦਾ ਪਸ਼ੂ ਦਾ ਬਹੁਤ ਚੰਗਾ।
ਆ ਜਾਂਦੀ ਆ, ਮੈਂ ਕਹਣਾ ਬਰੋਲੇ ਬਣੀ ਕਿ ਨਹੀਂ?
ਲੈ। ਹਾਂ, ਅੰਦਰ ਨੂੰ ਜਾ ਭਾਜੀ ਆ।
ਸਹੀ ਗੱਲ ਆ ਬਾਈ।
ਦੇਖ ਬਾਈ, ਬਾਲੇ ਚੰਗੇ ਆ, ਬਰੀਕੀ ਆ ਬਾਈ, ਜਿੰਨੀ ਕਹੇਗਾ ਬਰੀਕੀ ਆ।
ਬਾਕੀ ਰੰਗ ਢੰਗ ਵਾਲੇ ਆ ਬੂਟੇ ਨਾ।
ਦੁੱਧ 25 ਕਿਲੋ ਵੀ ਪਾ ਸਕਦੀ ਆ, ਮੈਂ ਤਾਂ ਐਂ ਕਹਿੰਦਾ ਯਾਰ।
ਤੇ ਫਿਰ ਕਰਦੇ ਬੂਟਾ ਮੁੱਲ ਕੀ ਰਹੂ ਅੱਜ?
ਇਹਦਾ ਵੀ ਮੁੱਲ ਕਰਦੀ ਆ ਬਾਈ 57 ਦੀ ਇਹ ਦੇ ਦਾਂਗੇ ਯਾਰ।
ਵਿੱਚ ਹੀ ਆ ਜਾਣੀ ਇਹਨਾਂ।
ਹਾਂ, 56, 57, 58 ਚੱਕ।
ਚੱਕੋ ਬਾਈ, ਇੱਕੋ ਜਿਹਾ ਮੁੱਲ ਕਰ ਦੇਣੇ ਆ ਬਾਈ, ਕਹਿੰਦਾ 57,000 ਰੁਪਏ ਦੀ ਆਪਾਂ ਵੈੜ ਇਹ ਵੀ ਅੱਜ ਦੇ ਦੇਣੀ ਆ।
ਠੀਕ ਹੈ। ਹਾਂ, ਜਿਹੜਾ ਬਾਈ ਤਿੰਨ ਵੇੜਾ ਇਕੱਠੀਆਂ ਲੈਂਦਾ ਯਾਰ, ਜਿੱਥੋਂ ਵੀ ਆਉਂਦਾ 5000 ਰੁਪਇਆ ਉਹਨੂੰ ਛੋੜ ਆ ਬਾਈ।
ਹਾਂ, ਚੱਕੋ ਬਾਈ।
ਹਾਂ
ਬਾਈ ਕਹਿੰਦਾ ਜੇ ਕੋਈ ਵੀਰ ਇਕੱਠੀਆਂ ਲਊਗਾ ਤਾਂ 5000 ਰੁਪਏ ਆਪਾਂ ਛੋੜ ਕਰ ਦਾਂਗੇ ਤਿੰਨਾਂ ਮਗਰ।
ਹਾਂ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।